Secondhand car Punjab ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹੋਰ ਵਧੀਆ ਤੋਂ ਵਧੀਆ ਘੈਂਟ ਘਰੇਲੂ ਕਾਰਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਦਵਾਂਗੇ ਪੂਰੀ ਜਾਣਕਾਰੀ, ਦੱਸਾਂਗੇ ਪੂਰੀ ਡਿਟੇਲ। ਘਰੇਲੂ ਕਾਰਾਂ ਖਰੀਦਣ ਦੇ ਲਈ ਸਾਡੇ ਪੇਜ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਿਓ। ਆਓ ਦੋਸਤੋ, ਵੱਧਦੇ ਹਾਂ ਵੀਡੀਓ ਵੱਲ। ਆਪਣੇ ਕੋਲ ਦੋਸਤੋ ਪਹਿਲੀ ਆ ਪਹਿਲੀ ਕਾਰ ਆ ਗਈ ਸਵਿਫਟ V D I diesel, ਦੋ ਹਜ਼ਾਰ ਚੌਦਾਂ ਮਾਡਲ ਕਾਰ ਆ ਜੀ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਨਵੇਂ ਅਲੋਏ ਟਾਇਰ ਲੱਗੇ ਹੋਏ ਨੇ ਜੀ, ਟੱਚ ਸਕਰੀਨ ਆ, ਮਿਊਜ਼ਿਕ ਸਿਸਟਮ ਲੱਗਾ ਹੋਇਆ ਵਧੀਆ। ਤੀਜੇ ਨਾਮ ਦੀ ਕਾਰ ਆ ਦੋਸਤੋ, ਪੰਜਾਬ ਨੰਬਰ ਆ, ਕੋਈ ਲੱਗੀ ਵੱਜੀ ਨਹੀਂ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਆ। ਘਰੇਲੂ ਕਾਰ ਆ ਜੀ, ਨਵਾਂ ਸ਼ਹਿਰ ਏਰੀਆ ਦੇ ਵਿੱਚ ਖੜੀ ਹੋਈ ਆ। ਮਾਲਕ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋ ਜੀ। ਡਿਮਾਂਡ ਕਰਦੇ ਨੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਕਾਰਪੀਓ, ਦੋ ਹਜ਼ਾਰ ਛੇ ਮਾਡਲ ਆ ਜੀ, ਦੋ ਹਜ਼ਾਰ ਛੱਬੀ ਤੱਕ ਆਰ ਸੀ ਪਾਸ ਆ ਕਾਰ ਦੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ, ਨਵੇਂ ਟਾਇਰ, ਅਲੋਏ ਵੀਲਸ ਲੱਗੇ ਹੋਏ ਨੇ, ਫੀਚਰ ਸਾਰੇ ਵਰਕਿੰਗ ਕਰਦੇ ਨੇ। ਘਰੇਲੂ ਗੱਡੀ ਆ ਜੀ, ਫਗਵਾੜੇ ਏਰੀਆ ਦੇ ਵਿੱਚ ਖੜੀ ਹੋਈ ਆ, ਕੋਈ ਲੱਗੀ ਵੱਜੀ ਨਹੀਂ ਹੈਗੀ। ਬਹੁਤ ਸੋਹਣੀ ਕਾਰ ਆ ਤੇ ਵਧੀਆ ਰੇਟ ਤੇ ਮਿਲ ਰਹੀ ਆ। ਮਾਲਕ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋ ਜੀ। ਪੰਜਾਬ ਨੰਬਰ ਦੀ ਕਾਰ ਆ, ਸਕਾਰਪੀਓ, ਦੋ ਹਜ਼ਾਰ ਛੇ ਮਾਡਲ ਆ ਜੀ, ਦੋ ਹਜ਼ਾਰ ਛੱਬੀ ਤੱਕ ਪਾਸ ਆ। ਮਾਲਕ ਦੀ ਡਿਮਾਂਡ ਹੈਗੀ ਆ ਜੀ ਦੋ ਲੱਖ ਚਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਸਕਦਾ ਜੀ। ਅਗਲੀ ਕਾਰ ਆਪਣੇ ਕੋਲ ਦੋਸਤੋ ਫੇਰ ਆ ਗਈ ਸਵਿਫਟ V D I, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ, ਬਿਲਕੁਲ ਨਵੇਂ ਟਾਇਰ ਨੇ, ਇੰਜਣ ਗੇਅਰ ਦੀ ਗਾਰੰਟੀ ਆ ਪੂਰੀ। ਪੰਜਾਬ ਨੰਬਰ ਦੀ ਕਾਰ ਆ ਦੋਸਤੋ, ਫੀਚਰ ਸਾਰੇ ਵਰਕਿੰਗ ਕਰਦੇ ਨੇ, ਹਲਕੀ ਫੁਲਕੀ ਬੰਪਰਾਂ ਦੀ ਟੱਚਿੰਗ ਹੋ ਸਕਦੀ ਹੈ, ਕੋਈ ਮੇਜਰ ਐਕਸੀਡੈਂਟ ਨਹੀਂ ਹੈਗੀ। ਬਾਕੀ ਸਾਰੇ ਗੱਡੀ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ ਜੀ। ਰਾਹੋਂ ਨਵਾਂ ਸ਼ਹਿਰ ਏਰੀਆ ਵਿੱਚ ਗੱਡੀ ਖੜੀ ਹੋਈ ਹੈ ਜੀ। ਮਾਲਕ ਦੀ ਸਵਾ ਪੰਜ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਜੋ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਜਲਦ ਤੋਂ ਜਲਦ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਲਟੋ K ten V X I, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਰਜਿਸਟਰ ਦੋ ਹਜ਼ਾਰ ਬਾਰਾਂ ਦੀ ਆਰ ਸੀ ਆ ਕਾਰ ਦੀ। ਤੀਜੇ ਨਾਮ ਦੀ ਕਾਰ ਆ ਜੀ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਟਾਇਰ ਨਵੇਂ ਨੇ ਜੀ, ਪੀ ਬੀ ਅੱਠ ਜਲੰਧਰ ਦਾ ਨੰਬਰ ਆ, ਏ ਸੀ ਹੀਟ ਵਰਕਿੰਗ ਆ ਜੀ, ਨਵੇਂ ਸੀਟ ਕਵਰ ਪਏ ਹੋਏ ਨੇ। ਇੰਟੀਰੀਅਰ ਦੀ ਬਹੁਤ ਸੋਹਣੀ ਆ ਕਾਰ, ਚਲਾਵਾ ਬਹੁਤ ਸੋਹਣਾ ਆ, ਸਾਰੀ ਓਰੀਜਨਲ ਕਾਰ ਆ ਜੀ, ਜੈਨੂਅਨ ਚੱਲੀ ਹੋਈ ਆ, ਪੂਰੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ। ਫਿਲੌਰ ਲੁਧਿਆਣੇ ਲਾਗੇ ਕਾਰ ਖੜੀ ਹੋਈ ਆ ਜੀ, ਬਾਕੀ ਮਾਲਕ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਦੋ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ, ਕਾਲ ਕਰਕੇ ਪੁੱਛ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਵੀ ਆਪਣਾ ਕੋਈ ਵਹੀਕਲ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਇਸ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ, ਵੀਡੀਓ ਅਤੇ ਉਸ ਦੀ ਪੂਰੀ ਜਾਣਕਾਰੀ WhatsApp number ਤੇ ਭੇਜ ਸਕਦੇ ਹੋ। ਤੁਹਾਡਾ ਵਹੀਕਲ ਬਹੁਤ ਜਲਦ ਅਤੇ ਵਧੀਆ ਰੇਟ ਦੇ ਵਿੱਚ ਸੇਲ ਹੋ ਜਾਵੇਗਾ। ਹੁਣ ਤੱਕ ਸਾਡੀ ਐਪ ਤੋਂ ਪੰਜ ਸੌ ਤੋਂ ਵੱਧ ਵਹੀਕਲ ਸੇਲ ਹੋ ਚੁੱਕੇ ਨੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ।
ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਫਾਰੀ ਦੋ ਪੁਆਇੰਟ ਦੋ ਫੋਰ ਬਾਈ ਦੋ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ। ਇੱਕ ਲੱਖ ਦੇ ਕਰੀਬ, ਇੱਕ ਲੱਖ ਸੈਂਤੀ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ। ਪੰਜਾਬ ਨੰਬਰ ਆ ਜੀ, ਫੁੱਲ ਮੋਡੀਫਾਈ ਕੀਤੀ ਹੋਈ ਕਾਰ ਆ, ਬਿਲਕੁਲ ਨਵੇਂ ਟਾਇਰ ਨੇ, ਫੀਚਰ ਸਾਰੇ ਕੰਮ ਕਰਦੇ ਨੇ ਜੀ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਹੈਗਾ ਜੀ। ਫਗਵਾੜੇ ਏਰੀਆ ਵਿੱਚ ਕਾਰ ਖੜੀ ਹੋਈ ਆ ਜੀ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ, ਬਾਕੀ ਕਹਿੰਦਾ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਹੋ ਸਕਦਾ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਸਾਰੇ ਫੀਚਰ ਵਰਕਿੰਗ ਕਰਦੇ ਨੇ, ਏਸੀ ਹੀਟਰ ਵਰਕਿੰਗ ਆ ਜੀ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਬਾਕੀ ਤੁਸੀਂ ਕਾਲ ਕਰਕੇ ਗੱਲ ਕਰ ਸਕਦੇ ਹੋ ਮਾਲਕ ਦੇ ਨਾਲ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਸੈਂਟਰੋ, ਦੋ ਹਜ਼ਾਰ ਛੇ ਮਾਡਲ ਕਾਰ ਆ, ਦੋ ਹਜ਼ਾਰ ਛੱਬੀ ਤੱਕ ਆਰ ਸੀ ਪਾਸ ਆ, ਨਵੇਂ ਟਾਇਰ ਅਲੋਏ ਲੱਗੇ ਹੋਏ ਨੇ ਜੀ, ਫੁੱਲ ਪਾਵਰ ਕਾਰ ਆ ਜੀ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਆ, ਸੈਂਟਰ ਲੌਕ ਆ, ਪੰਜਾਬ ਨੰਬਰ ਦੀ ਕਾਰ ਆ ਦੋਸਤੋ, ਏਸੀ ਹੀਟ ਵਰਕਿੰਗ ਆ, ਕੋਈ ਖਰਚਾ ਨਹੀਂ ਕਾਰ ਉੱਤੇ। ਇੱਕ ਲੱਖ ਰੁਪਏ ਦੀ ਕਾਰ ਮਿਲ ਰਹੀ ਆ, ਫਿਕਸ ਰੇਟ ਆ ਜੀ। ਬਾਕੀ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਮਾਲਕ ਕਹਿੰਦਾ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਸਕਰੀਨ ਉੱਤੇ ਨੰਬਰ ਆ ਰਿਹਾ ਜੀ। ਫਿਲੌਰ ਅੱਪਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਗੱਲ ਕਰਕੇ ਸੰਪਰਕ ਕਰ ਸਕਦੇ ਹੋ ਮਾਲਕ ਦੇ ਨਾਲ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਵਿਫਟ V D I, ਦੋ ਹਜ਼ਾਰ ਸੋਲਾਂ ਮਾਡਲ ਕਾਰ ਆ ਜੀ, ਪਹਿਲੇ ਨਾਂ ਤੇ ਆ, ਪਚਾਨਵੇਂ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਪੀ ਬੀ ਅੱਠ ਜਲੰਧਰ ਦਾ ਨੰਬਰ ਆ, ਨਵੇਂ ਅਲੋਏ ਟਾਇਰ ਲੱਗੇ ਹੋਏ ਨੇ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਜੀ, ਨਵੇਂ ਸੀਟ ਕਵਰ ਨੇ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਕੋਈ ਲੱਗੀ ਵੱਜੀ ਨਹੀਂ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਕਾਰ ਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਚਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਜੀ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ, ਰਾਬਤਾ ਕਰਕੇ ਤੁਸੀਂ ਗੱਡੀ ਲੈ ਸਕਦੇ ਹੋ। ਤੋਂ ਅਗਲੀ ਕਾਰ ਆ ਗਈ ਜੀ ਆਈ ਟਵੰਟੀ ਸਪੋਰਟਸ ਡੀਜ਼ਲ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਦੂਜੇ ਨਾਮ ਦੀ ਕਾਰ ਆ, ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਸਤਾਰਾਂ ਇੰਚੀ ਅਲੋਏ ਟਾਇਰ ਲੱਗੇ ਹੋਏ ਨੇ ਦੋਸਤੋ, ਵਧੀਆ ਕੰਡੀਸ਼ਨ ਦੀ ਕਾਰ ਆ, ਘਰੇਲੂ ਰੱਖੀ ਹੋਈ ਆ ਜੀ, ਗੜ੍ਹਸ਼ੰਕਰ ਏਰੀਆ ਦੇ ਵਿੱਚ ਖੜੀ ਹੋਈ ਆ, ਕੋਈ ਪ੍ਰੋਬਲਮ ਨਹੀਂ ਜੀ। ਪੰਜਾਬ ਨੰਬਰ ਦੀ ਕਾਰ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਆ। ਫਿਕਸ ਰੇਟ ਆ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ, ਬਾਕੀ ਗੱਲ ਕਰ ਸਕਦੇ ਹੋ, ਥੋੜ੍ਹਾ ਬਹੁਤਾ ਮਾਣ ਤਾਣ ਹੋ ਸਕਦਾ। ਦੋਸਤੋ, ਆਪਣੇ ਕੋਲ ਇੱਕ ਹੋਰ ਆ ਗਈ ਸਵਿਫਟ V D I diesel, ਦੋ ਹਜ਼ਾਰ ਸਤਾਰਾਂ ਮਾਡਲ ਕਾਰ ਆ ਜੀ, ਪਹਿਲੇ ਨਾਮ ਤੇ ਆ, ਸਿਰਫ ਅੱਸੀ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਅਠਾਰਾਂ ਇੰਚੀ ਅਲੋਏ ਟਾਇਰ ਬਿਲਕੁਲ ਨਵੇਂ ਨੇ, ਪੂਰੀ ਮੋਡੀਫਾਈ ਹੋਈ ਹੋਈ ਕਾਰ ਆ ਜੀ, ਕੋਈ ਪੀਸ ਨਹੀਂ ਚੇਂਜ ਜੀ, ਕੋਈ ਐਕਸੀਡੈਂਟ ਨਹੀਂ ਹੈਗਾ, ਫੁੱਲ ਬਟਾ ਫੁੱਲ ਗਾਰੰਟੀ ਆ ਕਾਰ ਦੀ ਤੇ ਜਿੰਨਾ ਲੋਨ ਚਾਹੀਦਾ ਬਾਈ ਕਹਿੰਦਾ ਕਰਵਾ ਕੇ ਦੇਵਾਂਗੇ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਛੇ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ। ਜੇ ਜੇਕਰ ਤੁਸੀਂ ਕੋਈ ਆਪਣਾ ਵਹੀਕਲ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ ਵਹੀਕਲ ਦੀ ਪੂਰੀ ਜਾਣਕਾਰੀ ਫੋਟੋਆਂ ਦੇ ਨਾਲ ਭੇਜ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਕਰ ਲਿਓ ਫੋਲੋ। ਇਹੋ ਜਿਹੀਆਂ ਵੀਡੀਓ ਹੋਰ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਲੈ ਕੇ ਆਉਂਦੇ ਰਵਾਂਗੇ।